ਹਾਂ, ਕੇਜਰੀਵਾਲ ਦਸ ਦਿਨ ਪਹਿਲੇ, ਪੰਦਰਾਂ ਦਿਨ ਪਹਿਲੇ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜਾ ਮੁਖੀ ਹੈ ਮੋਹਾਲੀ, ਉਹਦੇ ਨਾਲ ਘੰਟਾ ਮੀਟਿੰਗ ਕੀਤੀ।
ਮੋਗਾ ਵਿੱਚ ਇੱਕ ਖਾਲਿਸਤਾਨੀ ਆਗੂ ਦੇ ਘਰ ਰਾਤ ਰੁਕਣ ਨੂੰ ਲੈ ਕੇ ਕੇਜਰੀਵਾਲ ਸਵਾਲਾਂ ਵਿੱਚ ਨੇ। ਡਿਪਟੀ ਸੀਐਮ ਸੁਖਬੀਰ ਬਾਦਲ ਨੇ ਕੇਜਰੀਵਾਲ ਤੇ ਪੰਜਾਬ ਵਿਰੋਧੀ ਤਾਕਤਾਂ ਦਾ ਸਾਥ ਦੇਣ ਨੂੰ ਲੈ ਕੇ ਸਵਾਲ ਚੁੱਕੇ ਸਨ। ਜਵਾਬ ਆਮ ਆਦਮੀ ਪਾਰਟੀ ਨੇ ਵੀ ਦਿੱਤਾ ਏ। ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਸੰਜੇ ਸਿੰਘ ਦੇ ਮੁਤਾਬਕ ਉਹਨਾਂ ਦੀ ਪਾਰਟੀ ਇਸ ਗੱਲ ਤੋਂ ਅਣਜਾਣ ਸੀ ਕਿ ਉਹ ਮਕਾਨ ਕਿਸੇ ਖਾਲਿਸਤਾਨੀ ਆਗੂ ਦਾ ਏ। ਸੰਜੇ ਸਿੰਘ ਦੇ ਮੁਤਾਬਕ ਮਕਾਨ ਗੁਰਿੰਦਰ ਸਿੰਘ ਦੀ ਪਤਨੀ ਦੇ ਨਾਂ ਤੇ ਹੈ ਤੇ ਦੂਜਾ, ਜਿਹੜੇ ਇਲਜ਼ਾਮਾਂ ਦਾ ਜ਼ਿਕਰ ਸੁਖਬੀਰ ਬਾਦਲ ਨੇ ਕੀਤਾ, ਗੁਰਿੰਦਰ ਸਿੰਘ ਉਹਨਾਂ ਦੇ ਵਿੱਚ ਰਿਹਾ ਹੋ ਚੁੱਕੇ ਨੇ।
ਮੋਗੇ ਦੀ ਟੀਚਰ ਕਲੋਨੀ ਰਾਤ ਰਿਹਾ, ਉਹ ਕੌਣ ਹੈ? ਉਹ ਇਨਸਾਨ ਹੈ ਜਿਹੜਾ ਬੱਬਰ ਖਾਲਿਸਤਾਨ ਕਮਾਂਡੋ ਫੋਰਸ ਖਾਲਿਸਤਾਨ ਕਮਾਂਡੋ ਫੋਰਸ ਦਾ ਜਨਰਲ ਸੀ, ਜਿਹਨੇ ਜਿਹਨੇ ਪੁਜਾਰੀ ਨੂੰ ਮਾਰਿਆ ਸੀ, ਗੋਲੀ ਨਾਲ ਮਾਰਿਆ ਸੀ, ਜਿਹਨੇ ਆਈ ਗੁਰਵਿੰਦਰ ਗੁਰਵਿੰਦਰ ਸਿੰਘ ਨੇ ਗਊਆਂ ਦੀਆਂ ਪੂਛਾਂ ਕੱਟ ਕੇ ਮੰਦਰਾਂ ਸਿੱਟੀਆਂ ਸੀ, ਸਿਗਰਟਾਂ ਗੁਰਦੁਆਰੇ ਸਿੱਟੀਆਂ ਸੀ। ਅੱਜ ਉਹਦੇ ਘਰੇ ਜਾ ਕੇ ਰਾਤ ਰਹੇ।
रमेश ग्रोवर जी उनको जानते हैं, चहल साहब बहुत सम्मानित व्यक्ति हैं, वो जानते हैं उनको। वहां रुके वो। अरविंद केजरीवाल अगर वहां कार्यक्रम था पुलिस वालों के पास, और जो सूचनाएं अभी बहुत बढ़ चढ़ के अकाली दल और कांग्रेस वाले चिल्ला रहे हैं, पंजाब की पुलिस बता देती भाई आपको मुख्यमंत्री जी आपको उस घर में जाना सुरक्षित नहीं, आपको वहां नहीं रुकना चाहिए।
ਜਿਸ ਸ਼ਖਸ ਨੂੰ ਲੈ ਕੇ ਵਿਵਾਦ ਹੋਇਆ ਏ, ਉਸ ਦਾ ਨਾਂ ਗੁਰਿੰਦਰ ਸਿੰਘ ਹੈ। ਐਨਆਰਆਈ ਗੁਰਿੰਦਰ ਸਿੰਘ ਖਾਲਿਸਤਾਨੀ ਲਹਿਰ ਦਾ ਹਿੱਸਾ ਰਹੇ ਸਨ। ਗੁਰਿੰਦਰ ਉੱਤੇ ਮੋਗਾ ਅਤੇ ਬਾਘਾ ਪੁਰਾਣਾ ਵਿੱਚ ਕਤਲ ਅਤੇ ਆਰਮਜ਼ ਐਕਟ ਤੋਂ ਇਲਾਵਾ ਕਈ ਹੋਰ ਕੇਸ ਦਰਜ ਸਨ। ਹਾਲਾਂਕਿ ਬਾਘਾ ਪੁਰਾਣਾ ਕੇਸ ਦੇ ਵਿੱਚ ਉਹ ਬਰੀ ਹੋ ਚੁੱਕੇ ਨੇ। ਇਸ ਵੇਲੇ ਗੁਰਿੰਦਰ ਸਿੰਘ ਇੰਗਲੈਂਡ ਵਿੱਚ ਰਹਿ ਰਹੇ ਨੇ।
ਇਹਦੇ ਵਿੱਚ ਇਹਨਾਂ ਨੇ ਇੱਕ ਮੰਦਿਰ ਦੇ ਵਿੱਚ ਬੰਬ ਰੱਖਿਆ ਸੀਗਾ ਤੇ ਨਾਲ ਆਰਮਜ਼ ਐਕਟ ਵੀ ਲੱਗਾ ਸੀਗਾ। ਇਹਨਾਂ ਇੱਕ ਬੰਦੇ ਦੀ ਹੱਤਿਆ ਕਰਤੀ ਸੀ, ਉਹ ਬੰਬ ਬਲਾਸਟ ਹੁਆ ਥਾ, ਜਿਹਦੇ ਵਿੱਚ ਇੱਕ ਪੂਨਮ ਨਾਂ ਦੀ ਜਿਹੜੀ ਲੜਕੀ ਆ ਉਹ ਜ਼ਖਮੀ ਹੋਈ ਸੀਗੀ ਤੇ ਇਹਦੇ ਮੁਕੱਦਮਾ ਦਰਜ ਹੋਇਆ ਸੀਗਾ। ਦੌਰਾਨੇ ਤਫਤੀਸ਼ ਇਹ ਸਾਰੇ ਕੋਰਟ ਦੇ ਵਿੱਚ ਇਹਨਾਂ ਦਾ ਚਲਾਨ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਇੱਕ ਨੂੰ ਭੁਪਿੰਦਰ ਸਿੰਘ ਭਿੰਦਾ, ਉਹਨੂੰ ਉਮਰ ਕੈਦ ਦੀ ਸਜ਼ਾ ਦੇ ਕੇ ਜਿਹੜੇ ਬਾਕੀ ਦੋਸ਼ੀ ਸੀ ਸਾਰੇ ਬਰੀ ਕਰ ਦਿੱਤੇ ਸੀ।
ਮੋਗਾ ਦੇ ਜਿਸ ਮਕਾਨ ਦੇ ਵਿੱਚ ਕੇਜਰੀਵਾਲ ਰੁਕੇ ਸਨ, ਉਹ ਮੋਗਾ ਦੀ ਟੀਚਰ ਕਲੋਨੀ ਵਿੱਚ ਹੈ। ਮਕਾਨ ਦੇ ਇੱਕ ਹਿੱਸੇ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਐਸਐਚਓ ਅਤੇ ਨਗਰ ਨਿਗਮ ਦਾ ਜੁਆਇੰਟ ਕਮਿਸ਼ਨਰ ਵੀ ਰਹਿੰਦੇ ਨੇ। ਇਹ ਪੂਰਾ ਵਿਵਾਦ ਐਤਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੌਰਾਨ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਤੋਂ ਬਾਅਦ ਪੈਦਾ ਹੋਇਆ ਸੀ। ਸੁਖਬੀਰ ਨੇ ਕੇਜਰੀਵਾਲ ਦੇ ਖਾਲਿਸਤਾਨੀ ਆਗੂ ਦੇ ਘਰ ਰੁਕਣ ਨੂੰ ਲੈ ਕੇ ਸਵਾਲ ਚੁੱਕੇ ਸਨ।